ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ, ਫਿਰ ਤੋਂ ਸਵਾਗਤ ਹੈ ਨਵੇਂ ਬਲੌਗ ਦੇ ਨਾਲ। ਠੰਡ ਪੂਰੀ ਪੈ ਰਹੀ ਆ, 8 ਵਜੇ ਦਾ ਸਮਾਂ ਵਾ, ਆਪਾਂ ਚੱਲ ਪਏ ਜੀ ਕੰਮ ਤੇ। ਮੈਂ ਤੇ ਬੰਟੀ ਤੇ ਦਲਵੀਰ ਤੇ ਗੁਰਮੀਤ ਅਜੇ ਪਿੱਛੇ ਆ ਰਹੇ ਆ, ਕਲਾਨੌਰ ਪਹੁੰਚਣ ਵਾਲੇ ਆ। 6 ਵਜੇ ਦੇ ਉੱਠੇ ਆ ਤਕਰੀਬਨ ਤੇ ਨਹਾ ਧੋ ਕੇ ਆ, ਤਿਆਰੀ ਕਰਕੇ ਆਪਣੇ ਰੋਟੀ ਪਾਣੀ ਬੰਨ੍ਹ ਕੇ ਤਿਆਰ ਹੋ ਕੇ ਆਪਾਂ ਜਾ ਰਹੇ ਆ ਜੀ ਕੰਮ ਤੇ। ਧੁੰਦ ਬਹੁਤ ਜ਼ਿਆਦਾ ਵਾ ਵੇਖੋ, ਤੇ ਬੜੇ ਆਰਾਮ ਦੇ ਨਾਲ ਜਾ ਰਹੇ ਆ ਜੀ। ਤੇ ਗਾਇਸ, ਮੈਂ ਪਹੁੰਚ ਗਿਆ ਜੀ ਆਪਣੇ ਇੱਥੇ ਡੈਂਪ ਦੇ ਉੱਤੇ, ਮੈਂ ਤੇ ਬੰਟੀ। ਤੇ ਟਰਾਲੇ ਆਪਣੇ ਆ ਖਲੋਤੇ ਆ ਜੀ ਖਾਲੀ, ਚਾਰ ਟਰਾਲੇ ਆ ਤੇ ਹੋ ਸਕਦਾ ਆਪਾਂ ਦੋ ਭਰੀਏ ਜਾਂ ਤਿੰਨ ਭਰੀਏ ਅੱਜ। ਤੇ ਬਾਕੀ ਦੇ ਜਿਹੜੇ ਆਪਣੇ ਨਾਲ ਦੇ ਗੁਰਮੀਤ ਤੇ ਦੂਜਾ ਆਪਣਾ ਹੈਗਾ ਦਲਵੀਰ, ਹਜੇ ਤੱਕ ਪਹੁੰਚੇ ਨਹੀਂ, ਸਾਡੇ ਪਿੱਛੇ ਤੁਰੇ ਸੀਗੇ। ਤੇ ਆਪਾਂ ਧੁੰਦ ਦੇ ਵਿੱਚ 8 ਵਜੇ ਤੁਰੇ ਸੀਗੇ ਪੂਰੇ ਆਪਣੇ haruwal ਪਿੰਡ ਤੋਂ ਘਰੋਂ, ਤੇ 8:30 ਵਜੇ ਤਕਰੀਬਨ ਆਪਾਂ ਇੱਥੇ ਪਹੁੰਚ ਗਏ ਡੈਂਪ ਤੇ ਆਪਣੇ ਤੇ। ਤੇ ਧੁੰਦ ਦੇਖ ਸਕਦੇ ਜੇ, ਬਹੁਤ ਜ਼ਿਆਦਾ ਧੁੰਦ ਦੇ ਵਿੱਚ ਆਪਾਂ ਇੰਡੀਕੇਟਰ ਲਾਈਟਾਂ ਲੂਟਾਂ ਜਗਾ ਕੇ ਪਹੁੰਚ ਗਏ ਹਾਂ। ਠੰਡ ਦੀ ਆਪਾਂ ਕੇਅਰ ਨਹੀਂ ਕੀਤੀ ਕਿਉਂਕਿ ਆਪਾਂ ਮਿਹਨਤ ਕਰਨੀ ਆ, ਠੰਡ ਆ ਜਾਂ ਗਰਮੀ ਆ, ਆਪਾਂ ਕੰਮ ਕਰਨਾ ਵਾ ਤੇ ਆਪਣੇ ਘਰ ਚਲਾਉਣੇ ਆ, ਬੱਚੇ ਪਾਲਣੇ ਆ, ਪੈਸਾ ਧੇਲਾ ਕਮਾਉਣਾ ਬਹੁਤ ਜ਼ਰੂਰੀ ਆ। ਮਿਹਨਤ ਕਰਨੀ ਆ ਜਿੱਦਾਂ ਵੀ ਹੋਇਆ ਤੇ ਆਪਣਾ ਡੇਲੀ ਕੰਮ ਕਰਨਾ ਜੀ। ਆਪਣਾ ਡਰਾਈਵਰ ਵੀਰ ਆ ਗਿਆ ਵਾ, ਟਰਾਲਾ ਲੈ ਕੇ ਜਾਣ ਲੱਗਿਆ ਵਾ ਤੇ ਇਹ ਵੀਰ ਲੈ ਕੇ ਜਾਏਗਾ ਟਰਾਲਾ ਦੀਨਾ ਨਗਰ, ਪਤਾ ਨਹੀਂ ਪਠਾਨਕੋਟ। ਤੇ ਬਾਕੀ ਡਰਾਈਵਰ ਜਿਹੜੇ ਹਜੇ ਆਉਂਦੇ ਆ। ਆਹ ਟਰਾਲਾ ਆਪਾਂ ਕੱਲ੍ਹ ਕੀਤਾ ਸੀ ਲੋਡ, ਇਹਨੂੰ ਲੈ ਕੇ ਚੱਲਿਆ ਵਾ ਵੀਰ ਫੈਕਟਰੀ ਤੇ ਲੱਗਾ ਵਾ ਹੁਣ ਪਾਉਣ ਹੁੱਕ ਨੂੰ। ਗੁੱਲਾ ਕਿੱਥੇ ਆ? ਫਾਰਮ ਟਰੈਕ ਨਿਊ ਹੋਲੈਂਡ ਲੈ ਕੇ ਆਇਆ ਵੀਰ। ਵੀਰ ਲੈ ਕੇ ਚੱਲਿਆ ਜੀ ਹੁਣ ਟਰਾਲੇ ਨੂੰ ਦੀਨਾ ਨਗਰ, ਵੀਰ ਚੱਲਿਆ ਫੈਕਟਰੀ। ਤੇ ਇਹ ਖਾਲੀ ਹੋ ਕੇ ਹੋ ਸਕਦਾ ਅੱਜ ਹੀ ਆ ਜੇ ਜਾਂ ਸ਼ਾਮ ਨੂੰ ਆ ਜੇ, ਪਤਾ ਨਹੀਂ ਕਦੋਂ ਹੁੰਦਾ ਵਾ। ਤੇ ਏਦਾਂ ਕੰਮ ਚੱਲਦਾ ਵਾ, ਅਸੀਂ ਭਰ ਦਈਦਾ ਵਾ ਤੇ ਵੀਰ ਹੁਣੀ ਲੈ ਕੇ ਮਤਲਬ ਚੱਲ ਜਾਂਦੇ ਆ। ਠੀਕ ਹੈ, ਤਾਰਾਂ ਠੀਕ ਹੈ, ਉੱਤੇ ਜਾਣ ਦੋ।
ਕਰਨਵੀਰ ਚੱਲਿਆ ਵਾ ਤੇ ਇੱਧਰ ਆ ਗਿਆ ਜੀ ਸੁਖਵੀਰ, ਤੇ ਸੁਖਵੀਰ ਤੇ ਕਰਨਵੀਰ ਦੋਨੋਂ ਚੱਲੇ ਆ ਜੀ ਟਰਾਲੇ ਲੈ ਕੇ। ਇਹ ਕੱਲ੍ਹ ਆਪਾਂ ਕੀਤੇ ਸੀ ਲੋਡ, ਤੇ ਦੋਨੇ ਭਰਾ ਆਪਣੇ ਚੱਲੇ ਆ ਜੀ ਲੈ ਕੇ ਟਰਾਲੇ, ਤੇ ਦੂਜੇ ਡਰਾਈਵਰ ਹਜੇ ਆ ਰਹੇ ਆ। ਤੇ ਸੁਖਵੀਰ ਨੂੰ ਕਿਹਾ ਅਸੀਂ, ਆਖਿਆ ਵੀ ਖਾਲੀ ਟਰਾਲਾ ਯਾਰ ਸਾਨੂੰ ਲਾ ਦੇ। ਤੇ 8:30 ਵਜੇ ਦੇ ਆਪਾਂ ਇੱਥੇ ਪਹੁੰਚੇ ਆਂ ਡੈਂਪ ਤੇ, ਤੇ ਵੀਰ ਆਂਹਦਾ ਮੈਂ ਲੈ ਕੇ ਚੱਲਿਆ ਵਾਂ ਟਰਾਲਾ। ਤੇ ਮੈਂ ਆਖਿਆ ਯਾਰ ਨਹੀਂ ਯਾਰ, ਅਸੀਂ ਸਵੇਰ ਦੇ ਨਿਕਲੇ ਆਂ, ਬੜੇ ਠੰਡ ਦੇ ਵਿੱਚ ਆਏ, ਤੁਹਾਨੂੰ ਪਹਿਲਾਂ ਖਾਲੀ ਟਰਾਲਾ ਲਾ ਦੇ। ਤੇ ਹੁਣ ਲਾ ਕੇ ਦੇਣ ਲੱਗਾ ਵੀਰ। ਲਓ ਜੀ ਦੋਸਤੋ, ਇੱਕ ਟਰਾਲਾ ਹੋ ਗਿਆ ਜੀ ਆਪਣਾ ਲੋਡ, ਤੇ ਨਾਲ ਹੀ ਉਹਦੇ ਨਾਲ ਆਪਾਂ ਪਾ ਤੇ ਜੀ ਰੱਸੇ, ਉਹਦਾ ਹੋ ਗਿਆ ਕੰਮ ਕੰਪਲੀਟ। ਤੇ ਦੂਸਰਾ ਟਰਾਲਾ ਆਪਾਂ ਲਿਆ ਵਾ ਲਵਾ ਇੱਧਰ, ਤੇ ਦਲਬੀਰ ਸਿੰਘ ਤੇ ਬੰਟੀ ਦੋਨੋਂ ਮਤਲਬ ਨਾਲ ਹੁਣ ਆਪਾਂ ਡਏ ਆਂ ਲੱਦਣ ਟਰਾਲਾ। ਤੇ ਗੁਰਮੀਤ ਗਿਆ ਜੀ ਚਾਹ ਲੈਣ ਤੇ ਨਾਲੇ ਲੈਣ ਗਿਆ ਜੀ ਵੇਸਣ। ਹੋਰ ਜੀ ਦਲਬੀਰ ਸਿੰਘ ਜੀ, ਕੀ ਹਾਲ ਆ?
ਜੀ ਮਹਾਰਾਜ।
ਕਿੱਦਾਂ ਚੱਲ ਰਿਹਾ ਜੀ ਕੰਮ ਕਾਰ?
ਵਧੀਆ ਚੱਲ ਰਿਹਾ, ਬਹੁਤ ਵਧੀਆ।
ਵਧੀਆ ਟਾਈਮ ਪਾਸ ਹੋ ਰਿਹਾ, ਵਧੀਆ। ਚਲੋ, ਆਹ ਵੇਖੋ ਜੀ, ਹੁਣ ਏਦਾਂ ਗੱਠ ਲੱਗਣੀ ਆ ਪਹਿਲੀ, ਥੋੜ੍ਹੀ ਥੋੜ੍ਹੀ ਬਾਹਰ ਕੱਢਣੀ ਪੈਣੀ ਆ ਤੇ ਫੇਰ ਲੱਦ ਵਧੀਆ ਹੋਣੀ। ਕੱਲ੍ਹ ਸਾਡੀ ਜਿਹੜੀ ਲੱਦ ਇੱਕ ਖਰਾਬ ਹੋ ਗਈ ਸੀ, ਆਪਾਂ ਸਵੇਰੇ ਆਣ ਕੇ 8 ਵਜੇ ਨੂੰ ਸੈਟਅਪ ਕੀਤਾ ਵਧੀਆ ਐਨ ਤਰੀਕੇ ਦੇ ਨਾਲ ਫੇਰ। ਤੇ ਨਾਲ ਹੁਣ ਆਹ ਵੇਖੋ, ਏਦਾਂ ਸੈੱਟ ਕਰਨੀ ਪੈਂਦੀ ਨਾਲ ਦੀ ਨਾਲ ਗੱਠ ਵਧੀਆ, ਤੇ ਸਖਤ ਗੱਠ ਬਾਹਰ ਲਾਉਣੀ ਪੈਂਦੀ ਆ, ਜਿਹੜੀ ਪੋਲੀ ਹੋਵੇ ਉਹ ਅੰਦਰ ਲਾ ਦੇਈ ਦੀ ਆ। ਏਦਾਂ ਚੱਲਣ ਦਾ ਜੀ ਕੰਮ ਟਰਾਲੇ ਦਾ। ਵੀ ਦੋਸਤੋ, 2 ਵਜ ਚੱਲੇ, ਆਪਣਾ ਹੋ ਗਿਆ ਜੀ ਚਾਹ ਦਾ ਟਾਈਮ, ਤੇ ਗੁਰਮੀਤ ਸਿੰਘ ਜੀ ਹੋਣੀ ਚਾਹ ਦੇ ਨਾਲ ਵੇਸਣ ਲੈ ਕੇ ਆਏ ਆ ਤੇ ਪੂਰਾ ਨਜ਼ਾਰਾ ਬੱਝਾ ਪਿਆ ਵਾ। ਵੇਸਣ ਬਹੁਤ ਵਧੀਆ ਤਾਜ਼ਾ ਆਉਂਦਾ ਜੀ, ਤੇ ਜਿੱਥੋਂ ਲਿਆਈ ਦਾ ਕਿਲੇ ਲਾਲ ਸਿੰਘ ਜੀ ਤੋਂ ਦੁਕਾਨ ਤੋਂ, ਬਹੁਤ ਜ਼ਿਆਦਾ ਤਾਜ਼ਾ ਵੇਸਣ ਦਾ। ਹੋਰ ਕੀ, ਪੀਣ ਲੱਗੇ ਜੇ ਚਾਹ?
ਹਾਂਜੀ, ਚਾਹ ਪੀਣ ਲੱਗੇ।
ਨਾਲ ਵੇਸਣ?
ਹਾਂਜੀ, ਵੇਸਣ।
ਲੱਗਣਗੇ ਪੂਰੇ ਨਜ਼ਾਰੇ।
ਹਾਂਜੀ, ਹਾਂਜੀ।
ਲੈ, ਲੈ, ਲੈ।
ਦੇਖੋ ਜੀ।
ਫੜ ਲਾ ਯਾਰ।
ਲਓ ਜੀ, ਕਿੱਦਾਂ ਦਾ? ਵਧੀਆ ਵੇਸਣ ਬਣਦਾ, ਚਾਹ ਵੀ ਵਧੀਆ ਵਾ। ਟੇਸਟ ਕਰਕੇ ਦੱਸੋ। ਦੱਸੋ ਹੁਣ, ਹੁਣ ਦੱਸੋ। ਘੈਂਟ ਆ ਜੀ।
ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ ਜੀ। ਵੇਖੋ, ਚਾਹ ਦੇ ਨਾਲ ਵੇਸਣ ਆਉਂਦਾ ਵਾ ਤੇ ਚਾਹ ਵੀ ਵਧੀਆ ਆਉਂਦੀ ਆ। ਤੇ ਰੱਖ ਲਓ, ਰੱਖ ਲਓ, ਚਾਹ ਵਧੀਆ ਆਉਂਦੀ ਆ ਤੇ ਨਾਲ ਵੇਸਣ ਤਾਜ਼ਾ ਤੇ ਨਜ਼ਾਰੇ ਬੱਝੇ ਪਏ ਆ ਸਾਡੇ। ਬਹੁਤ ਵਧੀਆ ਘੈਂਟ ਨਜ਼ਾਰਾ ਬਣਿਆ ਪਿਆ ਜੀ, ਬਹੁਤ ਵਧੀਆ। ਭਾ, ਕੀ ਲੈਣ ਡਿਆ ਵਾ?
ਦੁੱਧ ਲੈ ਲੱਗੇ ਜੀ ਭਾਜੀ।
ਲੈ ਲਿਆ ਵਾ?
ਉਹ ਡੇ ਪਾਉਣ ਭਾਜੀ।
ਤੇ ਕੰਮ ਤੋਂ ਆ ਗਏ ਜੇ?
ਹਾਂਜੀ, ਹਾਂਜੀ।
ਲਓ ਜੀ ਸਾਹਿਬ ਜੀ, ਹੁਣ ਅਸੀਂ ਆ ਗਏ ਆ ਜੀ ਕੰਮ ਤੋਂ, ਦੁੱਧ ਲੈ ਲਿਆ ਵਾ ਤੇ ਕੰਮ ਖਤਮ ਕਰਕੇ ਹੁਣ ਅਸੀਂ ਜਾ ਰਹੇ ਆ ਜੀ ਘਰਾਂ। ਡੇਅਰੀ ਤੇ ਵੇਖੋ, ਦੁੱਧ ਦੇ ਨਾਲ ਮਠਿਆਈਆਂ, ਲੱਡੂ ਮੋਤੀ ਚੂਰ ਦੇ, ਬਰਫੀ, ਵਧੀਆ ਘੈਂਟ ਘੈਂਟ ਚੀਜ਼ਾਂ ਵੇਖੋ, ਤਾਜ਼ੀਆਂ ਫਰੈਸ਼ ਐ ਟੇਸਟੀ ਚੀਜ਼ਾਂ ਨੇ। ਤੇ ਇੱਥੇ ਆਣ ਕੇ ਜਦੋਂ ਤੁਸੀਂ ਆਉਣਾ ਜੀ, ਇੱਥੇ ਦੁਕਾਨ ਤੇ ਆ ਕੇ ਦੇਖੋ, ਇੱਧਰ ਦੇਸੀ ਘਿਓ ਵੀ ਮਿਲਦਾ ਜੀ, ਹਰ ਇੱਕ ਚੀਜ਼ ਮਿਲਦੀ ਆ।
ਘਿਓ।
ਤੁਸੀਂ ਜਦੋਂ ਵੀ ਆਉਣਾ ਇੱਥੇ ਦੇਸੀ ਘਿਓ, ਦੁੱਧ ਆਪਾਂ ਇੱਥੋਂ ਖੜਦੇ ਆਂ, ਘਿਓ ਵੀ ਖੜਦੇ ਆਂ ਤੇ ਹਰ ਇੱਕ ਚੀਜ਼ ਵਧੀਆ ਵਧੀਆ ਮਿਲਦੀ ਆ, ਪਿਓਰ ਚੀਜ਼ ਮਿਲਦੀ ਆ ਇੱਥੇ ਜ਼ਰੂਰ ਇੱਥੇ ਹਾਜ਼ਰੀ ਦਿਓ। ਹਾਂ, ਲੈ ਲਿਆ ਸਮਾਨ ਫਿਰ?
ਲੈ ਲਿਆ ਜੀ।
ਚੱਲੀਏ?
ਚੱਲੀਏ ਹੁਣ।
ਚਲੋ ਜੀ।